ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਹੈ ਜੀ ਪਹਿਲੇ ਸੂਏ ਐਮ ਉਨੱਤੀ ਦੀ, ਜੈਡ ਬਲੈਕ ਪੂਸ ਆ ਤੇ ਸਿੰਗੀ ਸੁੰਗੀ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ। ਮਾਂ ਇਹਦੀ ਹੋ ਖੜੀ ਆ, ਠੀਕ ਹੈ ਜੀ। ਤੇ ਜ਼ਿਮੀਂਦਾਰ ਭਰਾ ਆਪਣਾ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਭਰਾ ਆਪਣਾ ਪੇਜ ਚੱਲਦਾ ਇੰਸਟਾਗ੍ਰਾਮ ਤੇ, ਉਹਨੂੰ ਵੀ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਮੈਂ ਕਰਦੇ ਆ ਭਰਾ ਨਾਲ ਆਪਣੀ ਗੱਲਬਾਤ, ਲੈਂਦੇ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਗੁਰਪ੍ਰੀਤ ਸਿੰਘ ਜੀ।
ਪਿੰਡ?
ਬਖ਼ਤਗੜ੍ਹ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ, ਇਹ ਕਿਵੇਂ ਸੂਏ ਸੂਣਾ, ਕੀ ਗੱਲਬਾਤ ਆ ਜੀ ਇਹਦੀ?
ਇਹ ਪਹਿਲੇ ਸੂਏ ਸੂਣਾ, ਦਸ ਦਿਨ ਰਹਿ ਗਏ ਤੇ ਸੂਣ ਦੇ।
ਦਸ ਦਿਨ ਰਹਿੰਦੇ ਆ।
ਹਾਂਜੀ।
ਤੇ ਕਿਹੜੀ ਦੀ ਬੱਚੀ ਹੈ ਟੀਕਾ?
ਇਹ ਐਮ ਉਨੱਤੀ ਦੀ ਕੱਟੀ ਆ, ਮੱਝ ਲਿਆਂਦੀ ਸੀ ਉਹਦੇ ਮਗਰ ਆਈ ਸੀਗੀ।
ਆਹ ਮੱਝ ਲੈਂਦੀ ਸੀ।
ਆਹ ਚੱਲ ਖੜੀ।
ਇਹਦੇ ਹੇਠਾਂ ਦੁੱਧ ਕਿੰਨਾ ਜੀ ਮਾਂ ਹੇਠਾਂ ਦੀ ਦਾ?
ਇਹਦੇ ਤਾਂ ਪੰਦਰਾਂ ਲੀਟਰ ਆ।
ਦੇਖ ਸਕਦੇ ਭਰਾ ਲੇਵਾ ਤੇ, ਅਹ, ਇਹਦੀ ਕੱਟੀ ਆ, ਠੀਕ ਹੈ ਜੀ, ਦੇਖ ਸਕਦੇ। ਤੇ ਐਮ ਉਨੱਤੀ ਦਾ ਬਾਈ ਕਹਿੰਦਾ ਟੀਕਾ ਭਰਾਇਆ ਸੀ, ਚੈੱਕ ਕਰ ਸਕਦੇ ਫੇਸ ਕੁਆਲਿਟੀ। ਬਾਕੀ ਦਸ ਦਿਨ ਪਏ ਆ ਹਨਾ ਜੀ ਸਿੰਗੀ?
ਹਾਂ, ਦਸ ਦਿਨ ਰਹਿੰਦੇ ਆਗੇ।
ਲੋ ਭਰਾ, ਚੈੱਕ ਕਰ ਸਕਦੇ, ਠੀਕ ਹੈ ਜੀ।
ਕਮਾ-
ਜੈਡ ਬਲੈਕ ਪੂਸ ਆ, ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਫੋਨ ਤੇ ਕਰ ਲਾਂਗੇ ਬਾਈ।
ਰੇਟ ਫੋਨ ਤੇ ਹੋਊਗਾ?
ਹਾਂ।
ਠੀਕ ਹੈ।
ਥਣਾ ਥੁਣਾ ਦੀ ਵਧੀਆ ਘੁਮਾ।
ਦਿਖਾ ਦੂੰ। ਅਹ, ਲਓ ਜੀ, ਚੈੱਕ ਕਰ ਸਕਦੇ, ਥੋੜਾ ਜਿਹਾ ਉਹਨੂੰ ਐ ਵੀ ਡਾਕਟਰ ਆ, ਜਗ੍ਹਾ ਵੀ ਥੋੜੀ ਘੱਟ ਆ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ। ਲਿਆ ਬਾਈ, ਮੋੜ ਲੈ, ਮੋੜ ਲੈ ਬਾਈ, ਮੋੜ ਲਿਆ।
ਆ ਜਾਊਗਾ, ਆ ਜਾ, ਆ ਜਾ।
ਥੋੜਾ ਡਰਦੀ ਆ ਕਿਉਂਕਿ ਅਹ, ਜਗ੍ਹਾ ਵੀ ਥੋੜੀ ਘੱਟ ਆ।
ਆ ਜਾ, ਆ ਜਾ, ਆ ਜਾ।
ਜੈਡ ਬਲੈਕ ਪੂਸ ਆ ਭਰਾ। ਲਓ ਜੀ, ਲੇਵਾ ਤੁਸੀਂ ਦੇਖ ਸਕਦੇ ਹੋ, ਥਣ ਤੁਹਾਨੂੰ ਬਹੁਤ ਸੋਹਣਾ ਕਰਮਾਂ ਵਾਲੀ ਦੀ। ਹਲੇ ਦਸ ਦਿਨ ਬਾਕੀ ਆ, ਠੀਕ ਹੈ ਜੀ। ਚੰਗੀ ਪਾਲੀ ਪਲੋਸੀ ਆ, ਜ਼ਿਮੀਂਦਾਰ ਭਰਾ ਆਪਣਾ, ਠੀਕ ਹੈ ਜੀ। ਲਓ ਜੀ ਫੇਸ ਕੁਆਲਿਟੀ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਕਹਿੰਦਾ ਹਲੇ ਕੱਚੀ ਆ ਥੋੜੀ ਜੀ, ਤਾਂ ਕਰਕੇ ਰੇਟ ਬਾਈ ਕਹਿੰਦਾ ਫੋਨ ਤੇ। ਤੇ ਰੇਟ ਬਾਈ ਜਾਇਜ਼ ਹੀ ਹੋਊਗਾ ਵੈਸੇ?
ਹਾਂ, ਜਾਇਜ਼ ਹੋਊ ਬਾਈ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਤੇ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.